ਅਸੀਂ ਦੇਖਿਆ ਅ, ਵਿਧਾਨ ਸਭਾ ਦੇ ਵਿੱਚ ਵੀ ਜਦੋਂ ਤੁਸੀਂ ਬੋਲ ਰਹੇ ਸੀਗੇ, ਉਦੋਂ ਸੀਐਮ ਮਾਨ ਹੁਣੀ ਖੜੇ ਹੋ ਕੇ ਬੋਲ ਰਹੇ ਸੀ ਕਿ ਤੁਸੀਂ ਵੀ ਹੁਣ ਲਾਈਨ ਦੇ ਵਿੱਚ ਹੋ, ਰੇਸ ਦੇ ਵਿੱਚ ਹੋ। ਇਹ ਇਹ ਜਿਹੜਾ ਇਹ ਸਾਈਨ,
ਰੇਸ, ਦੇਖੋ, ਰੇਸ ਹੋਣਾ ਨਾ ਹੋਣਾ ਉਹ ਅਲੱਗ ਗੱਲ ਹੈਗੀ ਹੈ, ਬਟ ਮੈਂ ਤਾਂ ਨਹੀਂ ਨਹੀਂ ਦੇਖੋ, ਮੈਂ ਨਹੀਂ ਕਹਿੰਦਾ ਹਰ ਹਰ ਬੰਦਾ ਕੈਪੇਬਲ ਆ।
ਤੁਸੀਂ ਆਪਣੇ ਆਪ ਨੂੰ ਕੈਪੇਬਲ ਤਾਂ ਮੰਨਦੇ ਉਸ?
ਜਦੋਂ ਇਹ ਸਰਕਾਰ ਨੇ ਦੋ ਹਜ਼ਾਰ ਸਤਾਈ ਚ ਜਾਣਾ ਤੇ ਸਾਢੇ ਪੰਜ ਲੱਖ ਕਰੋੜ ਦਾ ਛੱਡ ਕਰਜ਼ਾ ਛੱਡ ਕੇ ਜਾਣਗੇ, ਉਹਨੂੰ ਚਲਾਉਣਾ ਕਿਵੇਂ ਆ? We have to sit together. ਔਰ ਇਹ ਇਹ ਕੰਡਿਆਂ ਦਾ ਵੀ ਨਹੀਂ, ਸੂਲਾਂ ਦਾ ਤਾਜ ਹੋਊਗਾ। ਸੋ ਉਸ ਸਿਚੁਏਸ਼ਨ ਦੇ ਵਿੱਚ ਅਸੀਂ ਕਿੱਦਾਂ ਇਹਨੂੰ ਅੱਗੇ ਲੈ ਕੇ ਜਾਣਾ? ਸੋ ਗੱਲ ਇੰਨੀ ਹੈਗੀ ਹੋਰ, ਲੇਕਿਨ ਇਹਨਾਂ ਨੇ ਤਾਂ ਲਗਭਗ ਢਾਈਆਂ ਸਾਲਾਂ ਦੇ ਵਿੱਚ ਸਵਾ ਲੱਖ ਕਰੋੜ ਦਾ ਕਰਜ਼ਾ ਲੈ ਲਿਆ, ਮਤਲਬ which is coming about fifty thousand, ਪੰਦਰਾਂ ਹਜ਼ਾਰ ਤੇ ਪੰਜਾਹ ਹਜ਼ਾਰ, ਜਦ ਕਿ ਇਹਨਾਂ ਦੇ ਜਿਹੜੇ ਸੁਪਰੀਮੋ ਸੀ ਜਾਂ ਇਹਨਾਂ ਦੇ ਕਈ ਮਿਨਿਸਟਰ ਸੀ, ਤੁਹਾਨੂੰ ਯਾਦ ਹੋਣਾ, ਉਹ ਇਹ ਕਹਿੰਦੇ ਵੀ ਹੁੰਦੇ ਸੀਗੇ ਵੀ ਅਸੀਂ ਤਾਂ ਪੰਜਾਂ ਮਿੰਟਾਂ 'ਚ ਐਮਐਸਪੀ ਦੇ ਦਾਂਗੇ, ਅਸੀਂ ਤਾਂ ਪੰਜਾਹ ਹਜ਼ਾਰ ਕਰੋੜ ਰੁਪਈਆ ਪੋਜ਼ਿਟਿਵ ਬਜਟ ਲੈ ਆਵਾਂਗੇ।
ਕਾਂਗਰਸ ਵਿਧਾਇਕ ਪਰਗਟ ਸਿੰਘ ਸਾਡੇ ਨਾਲ ਮੌਜੂਦ ਨੇ। ਅ, ਪ੍ਰਗਟ ਜੀ, ਅ, ਜਿਸ ਤਰੀਕੇ ਅ, ਅਗਰ ਕਾਂਗਰਸ ਦੀ ਜਦੋਂ ਵੀ ਗੱਲ ਹੁੰਦੀ ਹੈ, ਪਿਛਲੀਆਂ ਇਲੈਕਸ਼ਨਸ ਹੋਈਆਂ, ਹੁਣ ਆਉਣ ਵਾਲੇ ਇਲੈਕਸ਼ਨਸ 'ਚ ਵੀ ਚਾਹੇ ਆਮ ਆਦਮੀ ਪਾਰਟੀ, ਉਹ ਕਹਿੰਦੇ ਕਿ ਜਿਹੜੀ ਇਹਨਾਂ ਦੀ ਆਪਸੀ ਗੁੱਟਬਾਜ਼ੀ ਜਿਹੜੀ ਬੰਦ ਨਹੀਂ ਹੋ ਰਹੀ ਹੈ, ਖਤਮ ਨਹੀਂ ਹੋ ਰਹੀ, ਔਰ ਇਹੀ ਕਾਰਨ ਹੈ ਪਿਛਲੀ ਹਾਰ ਹੋਈ। ਹੁਣ ਦੋ ਸਾਲ ਹੀ ਬਚੇ ਨੇ, ਕਿਸ ਤਰੀਕੇ ਦੇ ਨਾਲ ਸਟ੍ਰੈਟਜੀ ਬਣਾ ਰਹੇ ਹੋ ਕਿ ਪਾਰਟੀ ਇਕਜੁੱਟ ਰਹੇ?
ਇਹ ਦੇਖੋ, ਪਾਰਟੀ ਨੇ ਬੜੇ ਸੀਨੀਅਰ ਲੀਡਰ ਜਿਹੜੇ ਆ, ਭੂਪੇਸ਼ ਬਘੇਲ ਜੀ ਜਿਹੜੇ ਚੀਫ ਮਿਨਿਸਟਰ ਵੀ ਰਹੇ ਆ, ਉਹਨਾਂ ਦਾ ਪੋਲੀਟੀਕਲ ਤਜਰਬਾ ਵੀ ਹੈਗਾ, ਐਡਮਿਨਿਸਟ੍ਰੇਟਿਵ ਤਜਰਬਾ ਵੀ ਬਹੁਤ ਆ। ਸੋ ਉਹ ਮੈਨੂੰ ਲੱਗਦਾ ਕਿ ਇਹ ਸਾਰੀ ਚੀਜ਼ ਨੂੰ ਬਿਲਕੁਲ ਠੀਕ ਕਰ ਲੈਣਗੇ, ਕਿਉਂਕਿ ਗੱਲ ਤਾਂ ਡਿਫਰੈਂਸ ਆਫ ਓਪੀਨੀਅਨ ਦੀ ਹੁੰਦੀ ਆ, ਉਹਨੂੰ ਹੈਂਡਲ ਕਰਨ ਦੀ ਹੁੰਦੀ ਆ। So I am very confident ਕਿ ਇਹ ਸਾਰਾ ਕੁਝ ਸੌਰਟ ਆਊਟ ਹੋ ਜਾਊਗਾ।
ਕਿਉਂਕਿ ਅਸੀਂ ਦੇਖਿਆ ਅ, ਵਿਧਾਨ ਸਭਾ ਦੇ ਵਿੱਚ ਵੀ ਜਦੋਂ ਤੁਸੀਂ ਬੋਲ ਰਹੇ ਸੀਗੇ, ਉਦੋਂ ਸੀਐਮ ਮਾਨ ਹੁਣੀ ਖੜੇ ਹੋ ਕੇ ਬੋਲ ਰਹੇ ਸੀ ਕਿ ਤੁਸੀਂ ਵੀ ਹੁਣ ਲਾਈਨ ਦੇ ਵਿੱਚ ਹੋ, ਰੇਸ ਦੇ ਵਿੱਚ ਹੋ। ਇਹ ਇਹ ਜਿਹੜਾ ਇਹ ਸਾਈਨ,
ਰੇਸ, ਦੇਖੋ, ਰੇਸ ਹੋਣਾ ਨਾ ਹੋਣਾ ਉਹ ਅਲੱਗ ਗੱਲ ਹੈਗੀ ਹੈ, ਬਟ ਮੈਂ ਤਾਂ ਨਹੀਂ ਨਹੀਂ ਦੇਖੋ, ਮੈਂ ਨਹੀਂ ਕਹਿੰਦਾ ਹਰ ਹਰ ਬੰਦਾ ਕੈਪੇਬਲ ਆ।
ਤੁਸੀਂ ਆਪਣੇ ਆਪ ਨੂੰ ਕੈਪੇਬਲ ਤਾਂ ਮੰਨਦੇ ਉਸ?
ਮੈਂ ਕਦੋਂ ਕਹਿੰਦਾ ਕਿ ਮੈਂ ਹੀ ਕੈਪੇਬਲ ਆ? ਸਾਰੇ ਬੰਦੇ ਕੈਪੇਬਲ ਆ, ਬਟ ਅਲਟੀਮੇਟਲੀ ਇਹ ਸਾਡਾ ਪ੍ਰੈਰੋਗੇਟਿਵ ਨਹੀਂ ਹੈਗਾ। ਮੈਂ ਤਾਂ ਇੱਕ ਟੀਮ ਦਾ ਖਿਡਾਰੀ ਹੈਗਾ ਵੀ ਅਸੀਂ ਅੱਗੇ ਕਿੱਦਾਂ ਵਧਣਾ, ਕਿਉਂਕਿ ਦੇਖੋ, ਬੜੀ ਕਲੈਰਿਟੀ ਆ ਕਿ ਜਦੋਂ ਇਹ ਸਰਕਾਰ ਨੇ ਦੋ ਹਜ਼ਾਰ ਸਤਾਈ ਚ ਜਾਣਾ ਤੇ ਸਾਢੇ ਪੰਜ ਲੱਖ ਕਰੋੜ ਦਾ ਛੱਡ ਕਰਜ਼ਾ ਛੱਡ ਕੇ ਜਾਣਗੇ, ਉਹਨੂੰ ਚਲਾਉਣਾ ਕਿਵੇਂ ਆ? We have to sit together. ਔਰ ਇਹ ਇਹ ਕੰਡਿਆਂ ਦਾ ਵੀ ਨਹੀਂ, ਸੂਲਾਂ ਦਾ ਤਾਜ ਹੋਊਗਾ। ਸੋ ਉਸ ਸਿਚੁਏਸ਼ਨ ਦੇ ਵਿੱਚ ਅਸੀਂ ਕਿੱਦਾਂ ਇਹਨੂੰ ਅੱਗੇ ਲੈ ਕੇ ਜਾਣਾ? ਸੋ ਗੱਲ ਇੰਨੀ ਹੈਗੀ, ਹੋਰ ਕੋਈ ਗੱਲ ਨਹੀਂ ਹੈ। ਬਾਕੀ ਕਈ ਚੀਜ਼ਾਂ ਦੀ ਕਈ ਬੰਦੇ ਕ੍ਰੀਏਸ਼ਨ ਕਰਦੇ ਆ, ਮੈਂ ਉਦਾਂ ਦਾ ਨਹੀਂ ਹੈਗਾ।
ਹੂੰ ਪਰ ਪ੍ਰਗਟ ਜੀ, ਜਦੋਂ ਕਰਜ਼ੇ ਦੀ ਗੱਲ ਆਉਂਦੀ, ਜਦੋਂ ਅ, ਆਮ ਆਦਮੀ ਪਾਰਟੀ ਸੱਤਾ 'ਚ ਆਈ ਸੀ, ਉਹਨਾਂ ਨੇ ਉਦੋਂ ਹੀ ਕਹਿਣਾ ਸ਼ੁਰੂ ਕਰ ਦਿੱਤਾ ਸੀ ਕਿ ਲੱਖਾਂ ਕਰੋੜਾਂ ਦਾ ਜਿਹੜਾ ਕਰਜ਼ਾ ਹੈ ਸਾਨੂੰ ਵਿਰਾਸਤ 'ਚ ਮਿਲਿਆ, ਹੁਣ ਵਿਰਾਸਤ 'ਚ ਕੁਝ ਨਹੀਂ ਮਿਲਿਆ। ਤੁਹਾਨੂੰ ਇਹ ਲੱਗ ਰਿਹਾ ਕਿ ਹੁਣ ਆਮ ਆਦਮੀ ਪਾਰਟੀ ਨੇ ਜ਼ਿਆਦਾ ਕਰਜ਼ਾ ਲੈ ਲਿਆ?
ਨਹੀਂ, ਦੇਖੋ, ਮੈਂ ਨਹੀਂ ਕਹਿੰਦਾ, ਪਿਛਲੇ ਸਮੇਂ ਦੀਆਂ ਸਰਕਾਰਾਂ ਨੇ ਵੀ ਲਿਆ।
ਇਹ ਤੁਹਾਨੂੰ ਲੱਗਦਾ ਕਿ ਪੰਜਾ-
ਮੰਨ ਲਓ ਅਸੀਂ ਪਿਛਲੇ ਪੰਜ ਸਾਲ ਦੇ ਵਿੱਚ ਪਝੱਤਰ ਹਜ਼ਾਰ ਕਰੋੜ ਦਾ ਕਰਜ਼ਾ ਲਿਆ, ਐਵਰੇਜ ਪੰਜ ਪੰਦਰਾਂ ਹਜ਼ਾਰ ਕਰੋੜ ਰੁਪਈਆ ਸਾਲ ਦਾ। ਲੇਕਿਨ ਇਹਨਾਂ ਨੇ ਤਾਂ ਲਗਭਗ ਢਾਈਆਂ ਸਾਲਾਂ ਦੇ ਵਿੱਚ ਸਵਾ ਲੱਖ ਕਰੋੜ ਦਾ ਕਰਜ਼ਾ ਲੈ ਲਿਆ, ਮਤਲਬ which is coming about fifty thousand, ਪੰਦਰਾਂ ਹਜ਼ਾਰ ਤੇ ਪੰਜਾਹ ਹਜ਼ਾਰ, ਜਦ ਕਿ ਇਹਨਾਂ ਦੇ ਜਿਹੜੇ ਸੁਪਰੀਮੋ ਸੀ ਜਾਂ ਇਹਨਾਂ ਦੇ ਕਈ ਮਿਨਿਸਟਰ ਸੀ, ਤੁਹਾਨੂੰ ਯਾਦ ਹੋਣਾ, ਉਹ ਇਹ ਕਹਿੰਦੇ ਵੀ ਹੁੰਦੇ ਸੀਗੇ ਵੀ ਅਸੀਂ ਤਾਂ ਪੰਜਾਂ ਮਿੰਟਾਂ 'ਚ ਐਮਐਸਪੀ ਦੇ ਦਾਂਗੇ, ਅਸੀਂ ਤਾਂ ਪੰਜਾਹ ਹਜ਼ਾਰ ਕਰੋੜ ਰੁਪਈਆ ਪੋਜ਼ਿਟਿਵ ਬਜਟ ਲੈ ਆਵਾਂਗੇ। ਪੋਜ਼ਿਟਿਵ ਬਜਟ ਤਾਂ ਦੂਰ ਦੀ ਗੱਲ ਹੈਗੀ ਆ। ਮੈਂ ਨਹੀਂ ਕਹਿੰਦਾ ਮੈਂ ਮੈਂ ਨਹੀਂ ਕਹਿੰਦਾ ਵੀ ਪਿਛਲੀਆਂ ਸਰਕਾਰਾਂ ਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ ਸੀਗੀ, ਪਰ ਮੈਂ ਇਹ ਕਹਿੰਦਾ ਵੀ ਇਹ ਏਡੀ ਵੱਡੀ ਕਮੀ ਪੇਸ਼ੀ ਹੁਣ ਲਾਅ ਐਂਡ ਆਰਡਰ ਦੀ ਜਾਂ ਜਿਹੜੀ ਜਿਹੜੀ ਵੀ ਪ੍ਰੋਬਲਮਸ ਹੈਗੀ ਆ, ਉਹ ਮੈਨੂੰ ਲੱਗਦਾ ਇੰਨੀ ਵੱਡੀ ਹੋ ਗਈ। ਔਰ ਸ- ਖਾਸ ਕਰਕੇ ਜਿਹੜਾ ਫੋਰਥ ਪਿੱਲਰ ਦਾ ਗਲਾ ਘੁੱਟਣਾ, ਉਹ ਸਭ ਤੋਂ ਹੀ ਮਾੜੀ ਗੱਲ ਹੈ, ਕਿਉਂਕਿ ਡੈਮੋਕ੍ਰੇਸੀ ਦੇ ਵਿੱਚ ਚਾਰ ਪਿੱਲਰ ਹੈ, ਉਹਨਾਂ ਦਾ ਹਰ ਰੋਲ ਹੈਗਾ। ਉਸ ਰੋਲ ਦੇ ਵਿੱਚ ਮੈਨੂੰ ਲੱਗਦਾ ਕਿ ਫੋਰਥ ਪਿੱਲਰ ਬਹੁਤ ਇੰਪੋਰਟੈਂਟ ਰੋਲ ਪਲੇ ਕਰਦਾ ਹੈਗਾ, ਜਿਹੜਾ ਕਿ ਅ, ਮੈਨੂੰ ਲੱਗਦਾ ਕਿ ਸ਼ਾਇਦ ਪਿਛਲਿਆਂ ਸਮਿਆਂ 'ਚ ਵੀ, ਤੁਸੀਂ ਹੁਣ ਕਹੋਗੇ ਪਿਛਲੀਆਂ ਸਰਕਾਰਾਂ ਨੇ ਵੀ ਥੋੜਾ ਬਹੁਤਾ ਕੀਤਾ ਹੋ, ਪਰ ਇਹਨਾਂ ਨੇ ਤਾਂ ਸਿਰੇ ਹੀ ਲਾਤੀ ਨਾ।
ਪਰ ਪ੍ਰਗਟ ਜੀ, ਅ, ਪੰਜਾਬ ਦਾ ਸਭ ਤੋਂ ਭਖਵਾਂ ਕਹਿ ਲਈਏ, ਹਮੇਸ਼ਾ ਇਹ ਸਿਆਸੀ ਮੁੱਦਾ ਹੀ ਬਣ ਜਾਂਦਾ ਵੈਸੇ ਤਾਂ ਨਸ਼ਿਆਂ ਦੀ ਗੱਲ ਕਰ ਲਈਏ। ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਪਿਛਲੀ ਸਰਕਾਰ ਸਾਇਲੈਂਟ ਹੀ ਰਹੀ ਹੈ, ਤਿੰਨ ਸਾਲ ਕੋਵਿਡ ਚ ਲੰਘਾਏ, ਦੋ ਸਾਲ ਕਹਿ ਰਹੇ ਵੈਸੇ ਆਪਸੀ ਕਲੇਸ਼ ਰਿਹਾ ਕਾਂਗਰਸ ਦੇ ਵਿੱਚ, ਤੇ ਉਹ ਕਹਿ ਰਹੇ ਕਿ ਹੁਣ ਅਸੀਂ ਤਾਂ ਵੱਡੇ ਜੰਗੀ ਪੱਧਰ ਤੇ ਜਿਹੜਾ ਕੰਮ ਸ਼ੁਰੂ ਕੀਤਾ ਹੋਇਆ ਨਸ਼ਾ।
ਹੁਣ ਇਹਨਾਂ ਦੇ ਪਿਛਲੇ ਤਿੰਨ ਸਾਲ ਉਹ ਕਿੱਥੇ ਚਲੇ ਗਏ? ਉਹ ਫਿਰ ਉਹ ਕਾਂਗਰਸ ਦੀ ਸਰਕਾਰ ਸੀਗੀ।
ਸਭ ਤੋਂ ਵੱਧ ਐਨਡੀਪੀਐਸ ਕੇਸ ਰਜਿਸਟਰ ਹੋਏ ਨੇ ਪੰਜਾਬ 'ਚ।
ਨਹੀਂ, ਰਜਿਸਟਰਡ ਹੋਣਾ ਇੱਕ ਗੱਲ ਆ, ਉਹਨੂੰ ਕੰਟਰੋਲ ਕਰਨਾ ਇੱਕ ਗੱਲ ਆ। ਪੁਲਿਸ ਮੈਨੂੰ ਪਤਾ ਕਿੱਦਾਂ ਵਰਕਿੰਗ ਕਰਦੀ ਹੈਗੀ ਆ। ਸੋ ਇਸ ਕਰਕੇ ਇਹ ਹੁਣ ਕਹਿਣ ਦੀਆਂ ਗੱਲਾਂ ਆ ਵੀ ਹਾਂ ਵੀ ਅਸੀਂ ਹੁਣ ਹੁਣ ਕਰਨ ਲੱਗੇ ਆ, ਫਿਰ ਤਿੰਨ ਸਾਲ ਕਿਤੇ ਸੁੱਤੇ ਰਹੇ ਇਹ?
ਮੈਡਮ ਜੀ, ਰਾਜੀਵ ਸਿੰਘ ਜਿਹੜੇ ਹਾਲੇ ਵੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨੇ, ਅ, ਉਹ ਤੇ ਕੀ ਕਹੋਗੇ ਇਹ ਜੀ?
ਨਹੀਂ, ਦੇਖੋ, ਕੋਈ ਹੋਵੇ ਫॉर that matter, ਦੇਖੋ, ਕਾਨੂੰਨ ਤੋਂ ਵੱਡਾ ਕੋਈ ਨਹੀਂ ਹੈ। ਉਹਦੇ ਕਿਸੇ ਵੀ ਕਾਨ- ਜੋ ਕਾਨੂੰਨ ਦੇ ਦਾਇਰੇ ਚ ਆਉਂਦਾ, ਉਹਦੇ ਤੇ ਐਕਟ ਕਰਨ ਦੀ ਜ਼ਰੂਰਤ ਹੈਗੀ।
ਜੀ, thank you. ਸੋ ਇਹ ਸਨ ਸਾਡੇ ਨਾਲ ਹਾਲਾਂਕਿ ਅ, ਜਿਹੜੇ ਨੇ ਸਾਬਕਾ ਮੰਤਰੀ ਵੀ ਨੇ, ਕਾਂਗਰਸ ਦੇ ਮੌਜੂਦਾ ਵਿਧਾਇਕ ਨੇ। ਸੋ ਯਾਨੀ ਕਿ ਆਪਸੀ ਅਗਰ ਅਸੀਂ ਗੱਲ ਕਰ ਲਈਏ, ਚਾਹੇ ਸੱਤਾ ਧਿਰ ਹੋਵੇ ਚਾਹੇ ਓਪੋਜੀਸ਼ਨ ਪਾਰਟੀ ਹੋਵੇ, ਇੱਕ ਦੂਜੇ ਤੇ ਬਲੇਮ ਗੇਮ ਜ਼ਰੂਰ ਚੱਲ ਰਹੀ ਹੈ। ਲੇਕਿਨ ਹੁਣ ਅਜਿਹੇ ਦੇ ਵਿੱਚ ਜਿਹੜਾ ਸਭ ਤੋਂ ਵੱਡਾ ਮੁੱਦਾ ਇਸ ਵਕਤ ਨਸ਼ਿਆਂ ਦਾ ਹੈਗਾ, ਜਿਹਨੂੰ ਲੈ ਕੇ ਪੰਜਾਬ ਸਰਕਾਰ ਕਹਿ ਰਹੀ ਹੈ ਕਿ ਅ, ਯੁੱਧ ਨਸ਼ਿਆਂ ਦੇ ਵਿਰੁੱਧ ਛਿੜਿਆ ਹੋਇਆ, ਉਹ ਉਹ ਕਿੰਨਾ ਕੁ ਜਿਹੜਾ ਅਸਰਦਾਰ ਰਹੇਗਾ? ਔਰ ਪਿਛਲੀਆਂ ਪਾਰਟੀਆਂ ਦੇ ਜਿਵੇਂ ਵਾਰ-ਵਾਰ ਇਲਜ਼ਾਮਬਾਜ਼ੀ ਹੁੰਦੀ ਹੈ, ਤਾਂ ਹੁਣ ਅ, ਦੁਬਾਰਾ ਸੱਤਾ ਧਿਰ ਤੇ ਜਿਹੜਾ ਹੈ ਉਹ ਵੀ ਤੰਜ ਕੱਸਿਆ ਜਾਂਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਕਰਜ਼ਾ ਜਿਹੜਾ ਪੰਜਾਬ ਦੇ ਸਿਰ ਹੋਏਗਾ। ਵੀਡੀਓ ਜਰਨਲਿਸਟ ਜਸਪਾਲ ਦੇ ਨਾਲ ਪ੍ਰਿਯੰਕਾ ਮਿਲੂ, ਰੋਜ਼ਾਨਾ Spokesman, ਚੰਡੀਗੜ੍ਹ।